ਜਦੋਂ ਸਾਡੇ ਅਮਰਤਧਾਰੀ ਕਿਸਾਨ ਵੀਰ ਗੁਰਸਿੱਖ ਭਾਈ ਬਲਦੇਵ ਸਿੰਘ ਸਿਰਸਾ ਭਾਈ ਜਗਜੀਤ ਸਿੰਘ ਡੱਲੇਵਾਲ ਤੇ ਉਹਨਾਂ ਦੇ ਇੱਕ ਦੋ ਹੋਰ ਸਾਥੀ ਤਾਮਿਲਨਾਡੂ ਜਾ ਰਹੇ ਸਨ ਤੇ ਉਹਨਾਂ ਨੂੰ ਦਿੱਲੀ 에ਅਰਪੋਰਟ ਤੇ ਰੋਕਿਆ ਗਿਆ ਉਹਨਾਂ ਨੂੰ ਜਹਾਜ਼ ਨਹੀਂ ਚੜ੍ਹਨ ਦਿੱਤਾ ਗਿਆ ਤੇ ਇਹ ਬਹਾਨਾ ਸਰਕਾਰ ਨੇ ਘੜਿਆ ਕਿ ਉਹਨਾਂ ਨੇ ਸ੍ਰੀ ਸਾਹਿਬ ਉਹਨਾਂ ਨੇ ਕਿਰਪਾਨ ਗਾਤਰੇ ਪਾਏ ਹੋਏ ਆ ਇੱਕ ਵਾਰ ਫੇਰ ਸਾਨੂੰ ਗੁਲਾਮੀ ਦਾ ਜਿਹੜਾ ਅਹਿਸਾਸ ਆ ਉਹ ਕਰਵਾਇਆ ਗਿਆ ਅੱਜ ਫਿਰ ਭਾਰਤ ਸਰਕਾਰ ਨੇ ਇੱਕ ਵਾਰ ਫਿਰ ਸਾਡੀ ਕਿਰਪਾਨ ਦੇ ਉੱਤੇ ਪਾਬੰਦੀ ਲਗਾਉਣ ਦਾ ਯਤਨ ਕੀਤਾ ਆ ਸੋ ਇਸ ਬਾਰੇ ਆਪਾਂ ਗੱਲਬਾਤ ਕਰਾਂਗੇ ਫਤਿਹ ਦੀ ਸਾਂਝ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਸਾਡੇ ਅੰਮ੍ਰਿਤਧਾਰੀ ਕਿਸਾਨ ਵੀਰ ਗੁਰਸਿੱਖ ਭਾਈ ਬਲਦੇਵ ਸਿੰਘ ਸਿਰਸਾ ਭਾਈ ਜਗਜੀਤ ਸਿੰਘ ਡੱਲੇਵਾਲ ਤੇ ਉਹਨਾਂ ਦੇ ਇੱਕ ਦੋ ਹੋਰ ਸਾਥੀ ਤਾਮਿਲਨਾਡੂ ਜਾ ਰਹੇ ਸਨ ਤੇ ਉਹਨਾਂ ਨੂੰ ਦਿੱਲੀ 에어ਪੋਰਟ ਤੇ ਰੋਕਿਆ ਗਿਆ ਉਹਨਾਂ ਨੂੰ ਜਹਾਜ਼ ਨਹੀਂ ਚੜ੍ਹਨ ਦਿੱਤਾ ਗਿਆ ਤੇ ਇਹ ਬਹਾਨਾ ਸਰਕਾਰ ਨੇ ਘੜਿਆ ਕਿ ਉਹਨਾਂ ਨੇ ਸ੍ਰੀ ਸਾਹਿਬ ਉਹਨਾਂ ਨੇ ਕਿਰਪਾਨ ਗਾਤਰੇ ਪਾਏ ਹੋਏ ਆ ਇੱਕ ਵਾਰ ਫੇਰ ਸਾਨੂੰ ਗੁਲਾਮੀ ਦਾ ਜਿਹੜਾ ਅਹਿਸਾਸ ਆ ਉਹ ਕਰਵਾਇਆ ਗਿਆ ਇਹ ਜਿਹੜਾ ਅਹਿਸਾਸ ਆ ਹਿੰਦ ਸਰਕਾਰ ਵੱਲੋਂ ਭਗਵੇਂ ਬਰਗੇੜ ਦੇ ਵੱਲੋਂ ਦਿੱਲੀ ਦਰਬਾਰ ਦੇ ਵੱਲੋਂ ਵਾਰ-ਵਾਰ ਸਾਨੂੰ ਕਰਵਾਇਆ ਜਾਂਦਾ ਆ ਜਲੀਲ ਕੀਤਾ ਜਾਂਦਾ ਆ ਬੇਗਾਨਗੀ ਦਾ ਅਹਿਸਾਸ ਕਰਵਾਇਆ ਜਾਂਦਾ ਆ ਪਰ ਧੰਨ ਨੇ ਉਹ ਸਿੱਖ ਭਰਾ ਜਿਹੜੇ ਫੇਰ ਵੀ ਜਿਨ੍ਹਾਂ ਨੂੰ ਇੰਜ ਲੱਗਦਾ ਆ ਕਿ ਅਸੀਂ ਗੁਲਾਮ ਨਹੀਂ ਆ ਹੋਰ ਉਹ ਸਾਡੇ ਲਈ ਸਰਕਾਰ ਕੀ ਕਰੇ ਸਰਕਾਰ ਨੇ ਕਈ ਵਾਰ ਸਾਡੀ ਦਸਤਾਰ ਦੇ ਬੰਦੀ ਲਗਾਈ ਕਈ ਵਾਰ ਸਾਡੀ ਕਿਰਪਾਨ ਦੇ ਪਬੰਦੀ ਲਗਾਈ ਆਮ ਹੀ ਖਬਰਾਂ ਪੜ੍ਹ ਕੇ ਦੇਖ ਲੋ ਕਦੀ ਸਕੂਲਾਂ ਦੇ ਵਿੱਚ ਸਾਡੀ ਦਫ਼ਤਰ ਕਿਰਪਾਨ ਤੇ ਪਬੰਦੀ ਲੱਗਦੀ ਹੈ ਇੱਥੋਂ ਤੱਕ ਕਿ ਕੜੇ ਉੱਤੇ ਵੀ ਪਬੰਦੀ ਲਗਾਈ ਜਾਂਦੀ ਹੈ ਵਿਦਿਆਰਥੀਆਂ ਦੇ ਨਾਲ ਕਿਸ ਤਰ੍ਹਾਂ ਦਾ ਸਲੂਕ ਕੀਤਾ ਜਾਂਦਾ ਹੈ ਯੀਰ ਰਿਪੋਰਟਰ ਤੇ ਵਾਰ-ਵਾਰ ਹਵਾਈ ਅੱਡਿਆਂ ਤੇ ਵਾਰ-ਵਾਰ ਸਿੱਖ ਆਗੂਆਂ ਨੂੰ ਜਾਂ ਆਮ ਸਿੱਖਾਂ ਨੂੰ ਵੀ ਰੋਕਣ ਦੇ ਜਿਹੜੇ ਯਤਨ ਆ ਉਹ ਕੀਤੇ ਜਾਂਦੇ ਆ ਸਰਕਾਰ ਵਾਰ-ਵਾਰ ਸਿੱਖਾਂ ਨੂੰ ਤੰਗ ਪ੍ਰੇਸ਼ਾਨ ਕਰਦੀ ਹੈ। ਵਾਰ-ਵਾਰ ਗੁਲਾਮੀ ਦਾ ਜਿਹੜਾ ਅਹਿਸਾਸ ਹੈ ਉਹ ਕਰਵਾਉਂਦੀ ਹੈ। ਇੱਕ ਵੀ ਦਿਨ ਭਾਰਤ ਵਿੱਚ ਐਸਾ ਨਹੀਂ ਹੋਣਾ ਜਿਸ ਦਿਨ ਸਿੱਖ ਚੈਨ ਦੇ ਨਾਲ ਬੈਠੇ ਹੋਣ। ਹਰ ਦਿਨ ਸਿੱਖਾਂ ਨੂੰ ਪੀੜ ਦਿੱਤੀ ਜਾਂਦੀ ਹੈ। ਹਰ ਦਿਨ ਸਿੱਖਾਂ ਨੂੰ ਜਿਹੜਾ ਭਾਰੀ ਸੰਤਾਪ ਆ ਉਹ ਦਿੱਤਾ ਜਾਂਦਾ ਹੈ। ਕਿਰਪਾਨ ਤੇ ਪਾਬੰਦੀ ਬਹੁਤ ਵਾਰ ਲੱਗੀ ਦਸਤਾਰ ਤੇ ਪਾਬੰਦੀ ਸਾਡੀ ਬਹੁਤ ਵਾਰ ਲੱਗੀ ਸਾਡੇ ਹੋਰ ਧਾਰਮਿਕ ਚਿੰਨਾਂ ਦੇ ਉੱਤੇ ਧਾਰਮਿਕ ਨਿਸ਼ਾਨੀਆਂ ਦੇ ਉੱਤੇ ਸਾਡੇ ਧਾਰਮਿਕ ਸਿਧਾਂਤਾਂ ਦੇ ਉੱਤੇ ਪਰੰਪਰਾਵਾਂ ਦੇ ਉੱਤੇ ਕਦੀ ਪਾਬੰਦੀਆਂ ਕਦੀ ਰੋਲਾਂ ਦਾ ਜਿਹੜਾ ਯਤਨ ਆ ਸਰਕਾਰਾਂ ਦੇ ਵੱਲੋਂ ਉਹ ਕੀਤਾ ਜਾਂਦਾ ਆ ਕਦੀ ਸਾਨੂੰ ਹੋਰ ਤਰੀਕਿਆਂ ਦੇ ਨਾਲ ਨਿੰਦਿਆ ਭੰਡਿਆ ਬਦਨਾਮ ਕੀਤਾ ਜਾਂਦਾ ਆ ਸਰਕਾਰ ਦਾ ਏਜੰਡਾ ਪੂਰਾ ਸਾਫ਼ ਆ ਕੀ ਸਿੱਖੀ ਅਤੇ ਸਿੱਖਾਂ ਨੂੰ ਮਾਰੋ ਇਹਨਾਂ ਨੂੰ ਆਪਣੇ ਦੇ ਵਿੱਚ ਜਜ਼ਬ ਕਰੋ ਇਹਨਾਂ ਦੀ ਵਖਰੀ ਹੋਂਦ ਹਸਤੀ ਜਿਹੜੀ ਆ ਉਹਨੂੰ ਮਿਟਾਓ ਪਰ ਸਾਡੇ ਕਈ ਵੀਰ ਉਹ ਛਾਲਾਂ ਮਾਰ ਮਾਰ ਕੇ ਭਾਜਪਾ ਦੇ ਵਿੱਚ ਜਾ ਰਹੇ ਆ ਆਰਐਸਐਸ ਦੇ ਵਿੱਚ ਜਾ ਰਹੇ ਆ ਉਹ ਸਿੱਖੀ ਸਰੂਪ ਵਾਲੇ ਵੀਰ ਆ ਉਹਨਾਂ ਨੂੰ ਸਿੱਖੀ ਬਾਰੇ ਜਾਣਕਾਰੀ ਵੀ ਆ ਉਹਨਾਂ ਨੂੰ ਇਹ ਵੀ ਪਤਾ ਆ ਕਿ ਜਿਹੜਾ ਭਗਵਾ ਬ੍ਰਿਗੇਡ ਆ ਆਰਐਸਐਸ ਆ ਭਾਜਪਾ ਆ ਉਹ ਸਿੱਖੀ ਦੀ ਵੈਰੀ ਬਣੀ ਹੋਈ ਆ ਪਰ ਫਿਰ ਵੀ ਤੁਸੀਂ ਦੇਖੋ ਕਿ ਕਿੰਦਾਂ ਦੇ ਜਿਹੜੇ ਹਾਲਾਤ ਆ ਇਹ ਜਿਹੜੀ ਹੁਣ ਹਵਾਈ ਅੱਡੇ ਤੇ ਘਟਨਾ ਵਾਪਰੀ ਏ ਇਹ ਖਾਲਸਾ ਦੀ ਕੋਈ ਛੋਟੀ ਜੀ ਘਟਨਾ ਨਹੀਂ ਏ ਸਾਡੀ ਕਿਰਪਾਨ ਉੱਤੇ ਪਾਬੰਦੀ ਲਗਾਈ ਗਈ ਏ ਤੁਸੀਂ ਦੇਖੋ ਕਿ ਇਸੇ ਕਿਰਪਾਨ ਦੇ ਨਾਲ ਹੀ ਹਿੰਦੂਤਵੀਆਂ ਨੂੰ ਇਹ ਯਾਦ ਹੋਣਾ ਚਾਹੀਦਾ ਏ ਖਾਸ ਕਰਕੇ ਉਹਨਾਂ ਨੂੰ ਅਗਿਰਤ ਕਰਨ ਨਹੀਂ ਬੰਦਣਾ ਚਾਹੀਦਾ ਇਸੇ ਕਿਰਪਾਨ ਦੇ ਨਾਲ ਹੀ ਖਾਲਸੇ ਨੇ ਇਹਨਾਂ ਨੂੰ ਗੁਲਾਮੀ ਤੋਂ ਜਿਹਦੀ ਨਜਾਤ ਆ ਉਹ ਦਿਵਾਈ ਸੀ ਇਹਨਾਂ ਨੂੰ ਨਰਕ ਭਰੀ ਜ਼ਿੰਦਗੀ ਦੇ ਵਿੱਚੋਂ ਕੱਢਿਆ ਸੀ ਈਸੀ ਕਿਰਪਾਨ ਦੇ ਨਾਲ ਹੀ 18ਵੀਂ ਸਦੀ ਦੇ ਵਿੱਚ ਖਾਲਸੇ ਨੇ ਇੱਕ ਵਾਰ 18000 ਦੂਸਰੀ ਵਾਰ 20000 ਅਤੇ ਇੱਕ ਵਾਰ 22000 ਜਿਹੜੀਆਂ Hindu ਲੜਕੀਆਂ ਸੀ ਉਹ ਅਬਦਾਲੀ ਦੇ ਜੰਗਲ ਦੇ ਵਿੱਚੋਂ ਛੁਡਾ ਕੇ ਲਿਆਂਦੀਆਂ ਸੀ ਤੇ ਸਹੀ ਸਲਾਮਤ ਇੱਜ਼ਤ ਦੇ ਨਾਲ ਘਰੋ ਘਰੀ ਜਿਹੜੀਆਂ ਆ ਪਹੁੰਚਾਈਆਂ ਸੀ ਪਰ ਉਦੋਂ ਤਾਂ ਇਨਾਂ ਨੂੰ ਸਾਡੀ ਕਿਰਪਾਨ ਜੁੱਗਦੀ ਨਹੀਂ ਸੀ ਜਿਨ੍ਹਾਂ ਨੇ ਸੱਚ ਹੀ ਕਿਹਾ ਸੀ ਮੁਸਲਮਾਨ ਆਗੂ ਸੀ ਜਿਹਦੇ ਕਰਕੇ ਪਾਕਿਸਤਾਨ ਦੀ ਜਿਹੜੀ ਸਥਾਪਨਾ ਆ ਉਹ ਹੋਈ ਜਿਨੇ ਪਾਕਿਸਤਾਨ ਦੀ ਸਥਾਪਨਾ ਕਰਨ ਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਸਤਤਾ ਹਾਸਲ ਕੀਤੀ ਉਹਨੇ ਆਖਿਆ ਸੀ ਕਿ ਸਿੱਖੋ ਤੁਸੀਂ ਹਿੰਦੂ ਦਾ ਗੁਲਾਮ ਰੂਪ ਦੇਖਿਆ ਹੈ ਜਦੋਂ ਇਹ ਆਜ਼ਾਦ ਹੋਣਗੇ ਤੇ ਫਿਰ ਜਿਹੜਾ ਸੱਤਾ ਦੇ ਨਸ਼ੇ ਵਿੱਚ ਇਹਨਾਂ ਦਾ ਰੂਪ ਹੋਏਗਾ ਤੇ ਤੁਸੀਂ ਹੈਰਾਨ ਰਹਿ ਜਾਓਗੇ ਉਹੀ ਗੱਲ ਹੋਈ 1947 ਤੋਂ ਬਾਅਦ ਸਾਨੂੰ ਜਰਾਇਮ ਪੇਸ਼ਾ ਕੌਮ ਐਲਾਨ ਦਿੱਤਾ ਗਿਆ ਸਾਡੇ ਪੰਜਾਬੀ ਬੋਲ ਦੇ ਇਲਾਕੇ ਖੋਲੇ ਗਏ ਸਾਡੇ ਖੋਲ ਪਾਣੀਆਂ ਦਾ ਜਿਹੜਾ ਹੱਕ ਆ ਉਹ ਖੋਹ ਲਿਆ ਗਿਆ ਚੰਡੀਗੜ੍ਹ ਸਾਡਾ ਖੋਹ ਲਿਆ ਗਿਆ ਪੰਜਾਬੀ ਬੋਲ ਦੇ ਇਲਾਕੇ ਉਹ ਅੱਜ ਵੀ ਸਾਨੂੰ ਜਿਹੜੇ ਆ ਉਹ ਨਹੀਂ ਮਿਲੇ ਇਨ੍ਹਾਂ ਸੰਘਰਸ਼ ਕਰਨ ਦੇ ਬਾਵਜੂਦ ਕੁਰਬਾਨੀਆਂ ਸ਼ਹੀਦੀਆਂ ਹੋਣ ਦੇ ਬਾਵਜੂਦ ਇਨ੍ਹਾਂ ਲਹੂ ਡੁੱਲ ਚੁੱਕਾ ਯਾ ਜ਼ੁਲਮ ਦੀ ਇਤਿਹਾਸ ਦੇਖੋ ਕਿ ਸਰਕਾਰ ਨੇ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਕਰ ਦਿੱਤਾ ਸ੍ਰੀ ਅਕਾਲ ਤਖਸਾਲ ਸਾਹਿਬ ਨੂੰ ਢਹਿ ਢੇਰੀ ਕੀਤਾ ਸਾਡੀ ਜਿਹੜੀ ਨਸਲ ਕੁਸ਼ੀ ਕੀਤੀ ਗਈ ਝੂਠੇ ਪੁਲਿਸ ਮੁਕਾਬਲੇ ਬਣੇ ਤੇ ਅੱਜ ਵੀ ਸਿਧਾਂਤਕ ਰੂਪ ਦੇ ਵਿੱਚ ਜਾਂ ਇਹ ਕਹਿ ਲਈਏ ਕਿ ਲੁਕਵੇਂ ਰੂਪ ਦੇ ਵਿੱਚ ਸਾਡੀ ਜਿਹੜੀ ਨਸਲ ਕੁਸ਼ੀ ਹੋ ਅੱਜ ਵੀ ਜਾਰੀ ਨਸ਼ਿਆਂ ਰਾਹੀਂ ਸਿੱਖ ਨੌਜਵਾਨਾਂ ਦੀ ਨਸਲ ਕੁਸ਼ੀ ਹੋ ਰਹੀ ਆ ਸਾਡਾ ਇਤਿਹਾਸ ਵਿਗਾੜਿਆ ਜਾ ਰਿਹਾ ਆ ਸੋ ਹਿੰਦੁਸਤਾਨ ਦੀ ਸਰਕਾਰ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਸਾਡੇ ਨਾਇਕਾਂ ਨੂੰ ਭੰਡਿਆ ਜਾ ਰਿਹਾ ਆ ਜੇ ਤਰੀਕੇ ਦੇ ਨਾਲ ਸਾਡੇ ਧਾਰਮਿਕ ਕਕਾਰਾਂ ਦੇ ਉੱਤੇ ਪਾਬੰਦੀ ਲਗਾਈ ਜਾ ਰਹੀਏ ਇਹ ਖਾਲਸਾ ਪੰਥ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ ਸੋ ਭਾਜਪਾ ਸਰਕਾਰ ਦੀ ਭਗਵੇਂ ਬ੍ਰਿਗੇਡ ਦੀ ਦਿੱਲੀ ਦਰਬਾਰ ਦੀ ਅਸੀਂ ਕਲੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਉਹਦੇ ਆਪਣੀ ਸਿੱਖ ਕੌਮ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਅਸੀਂ ਇਹਨਾਂ ਦੀ ਗੁਲਾਮੀ ਤੋਂ ਨਿਜਾਦ ਪਾਈਏ ਅਸੀਂ ਆਪਣੇ ਰਾਜ ਭਾਗ ਦੇ ਲਈ ਜਿਹੜਾ ਯਤਨਸ਼ੀਲ ਹੋਈਏ ਸੰਘਰਸ਼ੀਲ ਹੋਈਏ ਇਹਦੇ ਬਿਨਾ ਹੋਰ ਕੋਈ ਵੀ ਗੁਜ਼ਾਰਾ ਨਹੀਂ ਹੈ ਤੁਸੀਂ ਦੇਖਿਆ ਕਿ ਇਸ ਦੇਸ਼ ਵਿੱਚ ਸਾਡੀ ਪੰਜਾਬੀ ਬੋਲੀ ਉੱਤੇ ਵੀ ਪਾਬੰਦੀ ਲੱਗ ਚੁੱਕੀ ਹੋਈ ਹੈ ਇਸ ਦੇਸ਼ ਵਿੱਚ ਪੰਜਾਬੀ ਸੂਬਾ ਜਿੰਦਾਬਾਦ ਕਹਿਣ ਤੇ ਵੀ ਜਿਹੜੀ ਪਾਬੰਦੀ ਆ ਉਹ ਲੱਗੀ ਸੀ ਸਿੱਖਾਂ ਨੇ ਉਦੋਂ ਵੀ ਬੜੀਆਂ ਕੁਰਬਾਨੀਆਂ ਕੀਤੀਆਂ ਸ਼ਹੀਦੀਆਂ ਦਿੱਤੀਆਂ ਬੜਾ ਕੁਝ ਚੱਲਣਾ ਪਿਆ ਪਰ ਹਿੰਦੁਸਤਾਨ ਦੀ ਜਿਹੜੀ ਸਰਕਾਰ ਆ ਉਹਦਾ ਅੱਜ ਵੀ ਵਤੀਰਾ ਵਿਹਾਰ ਸਿੱਖਾਂ ਵਰਗੀ ਜਿਉਂਦਾ ਤੇ ਉਹ ਹੀ ਆ ਸਿੱਖਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਮੁੱਦਤੇ ਗੁਜ਼ਰੀਆਂ ਜ਼ੁਲਮੋਂ ਸਤਮ ਸਹਤੇ ਹੋਏ ਸ਼ਰਮ ਸੀ ਆਦੀ ਹੈ ਅਬ ਇਸ ਵਤਨ ਕੋ ਵਤਨ ਕਹਤੇ ਹੋਏ ਸੋ ਆਪਾਂ ਇਨਾਂ ਦਾ ਖੈਰਾ ਛੜੀਏ ਤੇ ਆਪਣੇ ਕੌਮੀ ਰਾਜ ਭਾਗ ਦੇ ਲਈ ਆਪਣੇ ਸ਼ਹੀਦਾਂ ਦਾ ਨਿਸ਼ਾਨਾ ਪੂਰਾ ਕਰਨ ਦੇ ਲਈ ਯਤਨਸ਼ੀਲ ਹੋਈਏ ਕਿਉਂਕਿ ਜਿਹੜੀ ਕਿਰਪਾਣ ਉੱਤੇ ਜਿਹੜੀ ਬੰਦੀ ਲੱਗੀ ਹੈ ਜਿਸ ਤਰੀਕੇ ਦੇ ਨਾਲ ਸਾਡੇ ਅਮਰਧਾਰੀ ਗੁਰਸਿੱਖ ਕਿਸਾਨ ਭਰਾਵਾਂ ਨੂੰ ਜਲੀਲ ਕੀਤਾ ਗਿਆ ਆ ਇਹ ਹਰ ਇੱਕ ਗੱਲ ਨੂੰ ਸਮਝ ਲਵੇ ਵੀਰ ਕਿ ਇਹ ਸਾਡੇ ਗੁਰੂ ਦੀ ਉੱਤੇ ਹਮਲਾ ਕੀਤਾ ਗਿਆ ਆ ਸਾਡੇ ਧਰਮ ਦੇ ਉੱਤੇ ਹਮਲਾ ਕੀਤਾ ਗਿਆ ਆ ਸਾਡੇ ਕਕਾਰਾਂ ਦੇ ਉੱਤੇ ਹਮਲਾ ਕੀਤਾ ਗਿਆ ਇਹ ਹਮਲਾ ਹਰ ਇੱਕ ਸਿੱਖ ਦੇ ਉੱਤੇ ਜਿਹੜਾ ਹੋਇਆ ਆ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਵੱਲੋਂ ਵੀ ਕੋਈ ਸਖਤ ਫਰਮਾਨ ਆਉਣਾ ਚਾਹੀਦਾ ਹੈ ਕਿ ਜਿਸ ਤਰੀਕੇ ਦੇ ਨਾਲ ਸਿੱਖਾਂ ਨੂੰ ਸਕੂਲਾਂ ਦੇ ਵਿੱਚ ਹਵਾਈ ਅੱਡਿਆਂ ਤੇ ਜਾਂ ਰੇਲਵੇ ਸਟੇਸ਼ਨਾਂ ਤੇ ਵਾਰ-ਵਾਰ ਜਲੀਲ ਕੀਤਾ ਜਾ ਰਿਹਾ ਆ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਿੱਖ ਜਥੇਬੰਦੀਆਂ ਦੇ ਵੱਲੋਂ ਕੋਈ ਸਖਤ ਫੈਸਲਾ ਜਿਹੜਾ ਆ ਉਹ ਸੁਨਾਇਆ ਜਾਣਾ ਚਾਹੀਦਾ ਆ ਸਿੱਖਾਂ ਨੂੰ ਸਨੇਹਾ ਦੇਣਾ ਚਾਹੀਦਾ ਆ ਕੀ ਹੁਣ ਅਸੀਂ ਅੱਗੇ ਕੀ ਕਰਨਾ ਕਿਉਂਕਿ ਹਿੰਦੁਸਤਾਨ ਦੇ ਹਿੰਦੂ ਹਾਕਮਾਂ ਨੇ ਆਪਣੀਆਂ ਕਰਤੂਤਾਂ ਆਪਣੀਆਂ ਹਰਕਤਾਂ ਤੋਂ ਬਾਅਦ ਨਹੀਂ ਹੋਣਾ ਉਹ ਸਾਨੂੰ ਅੱਤਵਾਦੀ ਸਮਝਦੇ ਆ ਉਹ ਸਾਨੂੰ ਦੁਸ਼ਮਣ ਸਮਝਦੇ ਆ ਤੇ ਹੁਣ ਸਾਨੂੰ ਵੀ ਕੋਈ ਨਾ ਕੋਈ ਜਿਹੜੀ ਨੀਤੀ ਆ ਉਹ ਅਪਣਾਉਣੀ ਪਵੇਗੀ ਅਸੀਂ ਵਾਰ-ਵਾਰ ਜ਼ਿਕਰ ਕਹੀ ਜਾਵਾਂਗੇ ਕਿ ਅਸੀਂ ਇਹਨਾਂ ਲਈ ਉਹ ਕੀਤਾ ਇਹ ਸਾਡੇ ਲਈ ਆ ਕਰ ਰਹੀ ਆ ਉਹਨਾਂ ਦੇ ਕੰਮਾਂ ਦੇ ਉੱਤੇ ਹੁਣ ਕੋਈ ਜੂਨ ਨਹੀਂ ਸਿਰਕਣੀ ਸਿਰਕਣੀ ਅਸੀਂ ਜੋ ਇਹਨਾਂ ਲਈ ਕਰਨਾ ਸੀ ਉਹ ਕਰ ਦਿੱਤਾ ਹੈ ਕੋਣ ਅਸੀਂ ਆਪਣੇ ਲਈ ਜਿਹੜਾ ਆ ਉਹ ਕਰੀਏ ਆਪ ਅਸੀਂ ਜਿਹੜਾ ਰਾਜ ਭਾਗ ਦੇ مالک ਬਣੀਏ ਬਾਕੀ ਇਹ ਕਿਰਪਾਨ ਇਹ ਸਾਨੂੰ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੋਈ ਏ ਸੋ ਇਹ ਸਾਡੇ ਸਰੀਰ ਦਾ ਅੰਗ ਆ ਇਹ ਸ਼ਸਤਰ ਸਾਡੇ ਵੀਰ ਆ ਜਿਹਦੇ ਕਦੇ ਵੀ ਜੁਦਾ ਨਹੀਂ ਹੋ ਸਕਦੇ ਸਤਿਗੁਰਾਂ ਨੇ ਤਾਂ ਇੱਥੋਂ ਤੱਕ ਸਾਨੂੰ ਫਰਮਾਨ ਕੀਤਾ ਜਦ ਹਮਰੇ ਦਰਸ਼ਨ ਕੋ ਆਵ ਬਾਨ ਸੁਚੇਤ ਤਨ ਸ਼ਸਤਰ ਸਜਾਵੋ ਕਿਰਪਾਨ ਪਾਨ ਧਾਰਿਯੰ ਕਰੋਰ ਪਾਪ ਟਾਰਿਯੰ ਸੋ ਸਿੱਖ ਤਾਂ ਸ਼ਸਤਰਾਂ ਦੀ ਪੂਜਾ ਕਰਦੇ ਆ ਪਰ ਦੂਜੇ ਪਾਸੇ ਸ਼ਸਤਰਾਂ ਦੇ ਕਰਕੇ ਇਸ ਕਿਰਪਾਨ ਦੇ ਕਰਕੇ ਕੋਈ ਸਾਨੂੰ ਜਲੀਲ ਕਰੇ ਤੇ ਖਾਲਸਾ ਪੰਥ ਬਰਦਾਸ਼ਤ ਨਹੀਂ ਕਰੇਗਾ ਸੋ ਭਾਈ ਬਲਦੇਵ ਸਿੰਘ ਸਿਰਸਾ ਭਾਈ ਜਗਜੀਤ ਸਿੰਘ ਡੱਲੇਵਾਸ ਦੇ ਨਾਲ ਜੋ ਸਰਕਾਰ ਨੇ ਧੱਕੇਸ਼ਾਹੀ ਕੀਤੀ ਏ ਸੋ ਇਹਦਾ ਅਹਿਸਾਸ ਹਰ ਇੱਕ ਸਿੱਖ ਨੂੰ ਹੋਣਾ ਚਾਹੀਦਾ ਆ ਤੇ ਹੁਣ ਅਸੀਂ ਆਪਣੇ ਜਿਹੜੇ ਕਦਮ ਆ ਉਹ ਅੱਗੇ ਵੱਲ ਵਧਾਈਏ ਇਹਨਾਂ ਧੱਕੇਸ਼ਾਹੀਆਂ ਖਿਲਾਫ ਇਨਾ ਜ਼ੁਲਮਾ ਵਤੇਰੀਆਂ ਦੇ ਖਿਲਾਫ ਆਵਾਜ਼ ਬੁਲੰਦ ਕਰਕੇ ਆਪਣੀ ਕੌਮ ਦੇ ਰਾਜ ਭਾਗ ਦੇ ਲਈ ਯਤਨਸ਼ੀਲ ਅਤੇ ਸੰਘਰਸ਼ੀਲ ਹੋਈਏ ਸੋ ਸਭ ਸੰਕਾਂ ਦਾ ਧੰਨਵਾਦ ਦਾਸ ਰਣਜੀਤ ਸਿੰਘ ਵਿਦਿਆਰਥੀ ਰਮਦਮੀ ਟਕਸਾਲ ਮੁਖ ਸੇਵਾਦਾਰ ਸਿੱਖ ਜੁਥੇ ਫੈਡਰੇਸ਼ਨ ਫਿਲਦਰਾਵਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ